ਹਾਂਜੀ ਹਾਂਜੀ ਭੈਣ ਜੀ, ਲੱਗ ਗਿਆ ਝੋਨਾ, ਥੋੜਾ ਹੀ ਰਹਿ ਗਿਆ ਵਾ। ਹਾਂਜੀ, ਠੀਕ ਠਾਕ ਬੱਚੇ ਵੀ। ਆਉਣਾ ਕੀ ਬੱਚਿਆਂ ਨੇ, ਹੁਣ ਤੁਹਾਨੂੰ ਪਤਾ ਵਾ ਵੀ ਕੰਮਾਂ ਵਿੱਚ ਬਿਜੀ ਆ। ਟਾਈਮ ਹੋਵੇ ਤੇ ਫੇਰ ਤੇ ਤੁਹਾਡੇ ਕੋਲ ਆ ਹੀ ਜਾਂਦੇ ਹੁੰਦੇ ਆ। ਨਹੀਂ ਨਹੀਂ, ਪਿਆਰ ਤੇ ਉਦਾਂ ਵੀ ਮਨਾਂ ਵਿੱਚ ਹੁੰਦਾ ਹੀ ਆ, ਏਡੀ ਕਿਹੜੀ ਗੱਲ ਵਾ। ਹੁਣ ਕੰਮਾਂ ਦੇ ਦੇਣਾ ਤਾਂ ਨਹੀਂ ਵਿਚਾਰਿਆਂ ਕੋਲ ਨਿਕਲਿਆ ਗਿਆ। ਕੋਈ ਗੱਲ ਨਹੀਂ, ਮੈਂ ਕਿਸੇ ਦਿਨ ਨਾਲ ਲੈ ਕੇ ਇਹਨਾਂ ਨੂੰ ਆਉਂਗੀ। ਹਾਂਜੀ, ਚਲੋ ਠੀਕ ਆ ਭੈਣ ਜੀ, ਸਤਿ ਸ਼੍ਰੀ ਅਕਾਲ।
ਮਾਸੀ ਦਾ ਫੋਨ ਆਉਣ ਡਿਆ ਮੰਮੀ?
ਆਹ ਗੁੱਸਾ ਕਰਨ ਡਈ ਸੀ, ਆਂਦੀ ਕਦੋਂ ਦੇ ਤੁਸੀਂ ਆਏ ਨਹੀਂ ਜੇ।
ਤੇ ਮੰਮੀ ਚੱਲ ਜਾਣਾ ਹੈ, ਫੇਰਾ ਮਾਰ ਆਉਣਾ ਹੈ ਤੁਸੀਂ ਵੀ।
ਚੱਲ ਮੈਨੂੰ ਇਹ ਸੀ ਵੀ ਝੋਨੇ ਝਾਨੇ ਦੇ ਦੇਣ ਵਾ ਤਾਂ ਕੰਮ ਇੱਕ ਵਾਰ ਨਿਬੜ ਹੀ ਜਾਵੇ। ਕਹਿੰਦੀ ਅੱਗੇ ਤੇ ਨਿਆਣੇ ਤੇਰੇ ਆ ਜਾਂਦੇ ਸੀ ਮੁੰਡੇ ਦੋਵੇਂ, ਕਦੀ ਕਿਸੇ ਨੇ ਆ ਜਾਣਾ, ਕਦੀ ਕਿਸੇ ਨੇ, ਹੁਣ ਤੇ ਉਹ ਵੀ ਨਹੀਂ ਆਉਂਦੇ। ਤੇ ਮੈਂ ਉਹ ਦੱਸਿਆ, ਮੈਂ ਬਿਜੀ ਹੋ ਗਏ ਕੰਮਾਂ ਵਿੱਚ।
ਮੰਮੀ, ਟਾਈਮ ਹੀ ਨਹੀਂ ਲੱਗਦਾ, ਕੀ ਕਰੇ ਬੰਦਾ। ਹਾਂਜੀ।
ਜ਼ਿੰਮੇਵਾਰੀਆਂ ਪੈ ਗਈਆਂ ਸਿਰਾਂ ਤੇ।
ਸਾਰਾ ਦਿਨ ਤੇ ਇਦਾਂ ਸਕੂਲ 'ਚ ਲੰਘ ਜਾਂਦਾ ਵਾ, ਕੀ ਕਰੇ ਫਿਰ ਹੁਣ।
ਆਹੋ। ਚੱਲ ਕੋਈ ਗੱਲ ਨਹੀਂ।
ਕੋਈ ਗੱਲ ਕੋਈ ਗੱਲ ਨਹੀਂ, ਤੁਸੀਂ ਕਿਸੇ ਦਿਨ ਚੱਲ ਜਿਓ ਤੇ ਫੇਰਾ ਮਾਰ ਆਇਓ।
ਭੈਣ ਭਰਾ ਤਾਂ ਕਹਿੰਦੇ ਹੀ ਹੁੰਦੇ ਆ। ਚੱਲ ਵੇਖ ਲਾਂਗੇ, ਜੇ ਗੁੱਸਾ ਕਰਨ ਡਈ ਆ ਤਾਂ ਸਾਰੇ ਜਣੇ ਇਕੱਠੇ ਜਾ ਗੱਜਾਂਗੇ।
ਮੰਮੀ, ਘਰਾਂ ਦੇ ਕੰਮ ਤੇ ਮੁੱਕਦੇ ਹੀ ਨਹੀਂ ਆ।
ਚੱਲ ਕੋਈ ਨੀ, ਝੋਨੇ ਝਾਨੇ ਲਾ ਕੇ ਵਿਹਲੇ ਹੀ ਆ।
ਨਾਲੇ ਮੈਂ ਨਾ ਤੁਹਾਡੇ ਵੱਲ ਆਈ ਸੀ।
ਹਾਂ।
ਮੰਮੀ, ਮੈਂ ਦਲਜੀਤ ਨੂੰ ਬੜਾ ਸਮਝਾਇਆ ਵਾ ਕਿ ਆਪਾਂ ਦੋਵੇਂ ਜਾਣੇ ਉੱਧਰ ਚੱਲ ਜਾਂਦੇ ਆ, ਮਾਫੀ ਮੰਗ ਆਉਂਦੇ ਆ, ਤੇ ਇਹ ਤੁਰਨ ਨਹੀਂ ਡੇ ਨਾਲ।
ਹਾਂਜੀ।
ਤੇ ਇਦਾਂ ਕਰੋ, ਤੁਸੀਂ ਸਮਝਾ ਕੇ ਵੇਖੋ ਇੱਕ ਵਾਰੀ। ਬਸ ਇੰਨਾ ਕਹੀ ਜਾਂਦੇ ਆ, ਮੇਰੇ ਨਾਲ ਉਹ ਬੋਲਦਾ ਨਹੀਂ ਆ, ਜੋਬਨ ਮਿਲਦਾ ਵਾ ਨਾ ਬੰਬੀ ਤੇ, ਤੇ ਪਰਾਂ ਮੂੰਹ ਕਰਕੇ ਲੰਘ ਜਾਂਦਾ ਵਾ।
ਸੰਦੀਪ।
ਤੇ ਮੈਂ ਕਿਹਾ ਇਦਾਂ ਥੋੜੀ ਉਹਨੇ ਮਾਫ ਕਰਨਾ ਵਾ, ਘਰ ਜਾਵਾਂਗੇ ਤੇ ਫੇਰ ਹੀ ਆ ਨਾ।
ਵੇਖ ਸੰਦੀਪ, ਮੈਂ ਉਹਨੂੰ ਕਿੰਨੀ ਵਾਰ ਸਮਝਾਇਆ ਵਾ, ਜੇ ਤੂੰ ਕਹਿੰਦੀ ਆ ਨਾ ਮੈਂ ਇੱਕ ਵਾਰ ਉਹਨੂੰ ਫੇਰ ਸਮਝਾ ਲੈਂਦੀ ਆ। ਬੰਦੇ ਦੇ ਮਨ ਵਿੱਚ ਗੁੱਸਾ ਹੁੰਦਾ ਵਾ ਤੇ ਗੁੱਸਾ ਉਹਦਾ ਹੈ ਵੀ ਜਾਇਜ਼ ਆ। ਤੈਨੂੰ ਪਤਾ ਹੀ ਆ ਨਾ ਇਹਨੇ ਕਿੱਡਾ ਵੱਡਾ ਕੰਮ ਕੀਤਾ ਵਾ। ਨਿੱਕਾ ਮੋਟਾ ਕੰਮ ਹੋਵੇ ਨਾ ਫੇਰ ਤਾਂ ਚੱਲ ਮੈਂ ਵੀ ਉਹਨੂੰ ਕਵਾਂ ਵੀ ਕੋਈ ਗੱਲ ਨਹੀਂ ਪੁੱਤ, ਤੁਸੀਂ ਭਰਾ ਜੇ। ਹੁਣ ਮੈਂ ਵੀ ਕਿਹੜੇ ਨੱਕ ਨਾਲ ਉਹਨੂੰ ਕਵਾਂ ਵੀ ਮਾਫ ਕਰ ਦੇ।
ਇਹ ਗੱਲ ਤੇ ਮੰਮੀ ਮੈਂ ਵੀ ਸਮਝਾਈ ਇਹਨਾਂ ਨੂੰ ਕਿ ਤੁਸੀਂ ਹੁਣ ਗਲਤੀ ਕੀਤੀ ਆ ਤੇ ਜਾਣਾ ਤੇ ਪੈਣਾ ਹੀ ਹੁਣ ਮਾਫੀ ਮੰਗਣ। ਤੇ ਇਦਾਂ ਕਰੋ, ਤੁਸੀਂ ਸਮਝਾ ਕੇ ਵੇਖ ਲਓ ਇੱਕ ਵਾਰੀ।
ਹੈ ਕਿੱਥੇ ਆ?
ਅੰਦਰ ਹੀ ਬੈਠੇ ਆ।
ਚੱਲ ਕੋਈ ਨਹੀਂ, ਮੈਂ ਜਾਨੀ ਆ। ਸੰਦੀਪ, ਕੀ ਪਤਾ ਉਹਨੇ ਮੇਰੀ ਵੀ ਗੱਲ ਮੰਨਣੀ ਆ ਕਿ ਨਹੀਂ ਮੰਨਣੀ।
ਨਹੀਂ ਨਹੀਂ ਮੰਮੀ, ਤੁਹਾਡੀ ਮੰਨ ਲੈਣੀ ਉਹਨਾਂ ਨੇ ਗੱਲ।
ਸੰਦੀਪ, ਮੈਂ ਤਾਂ ਅੱਗੇ ਵੀ ਬਥੇਰਾ ਮੱਥਾ ਮਾਰਿਆ ਸੀ, ਨਹੀਂ ਸਮਝਦਾ। ਚੱਲ ਕੋਈ ਨਹੀਂ, ਮੈਂ ਜਾ ਕੇ ਸਮਝਾਉਂਦੀ ਆ। ਰੋਟੀ ਪਾਣੀ ਜਿਹੜਾ ਖਾਦਾ ਵਾ ਉਹਨੇ ਕਿ ਨਹੀਂ ਖਾਦਾ?
ਮੰਮੀ, ਰੋਟੀ ਖਾ ਤੇ ਲਈ ਇਹਨਾਂ ਨੇ ਵੈਸੇ।
ਹਾਂ।
ਤੇ ਜਾਓ ਤੁਸੀਂ ਸਮਝਾਓ ਇੱਕ ਵਾਰੀ। ਚੁੱਪ ਕਰਕੇ ਬੈਠੇ ਆ ਅੰਦਰ, ਨਾ ਤੇ ਕੁਝ ਦੱਸਦੇ ਹੀ ਆ, ਇੱਕੋ ਗੱਲ ਕਰੀ ਜਾਂਦੇ ਆ, ਮੈਂ ਜੋਬਨ ਵੱਲ ਗਿਆ ਸੀ, ਜੋਬਨ ਮੈਨੂੰ ਬੁਲਾਉਂਦਾ ਨਹੀਂ ਆ। ਤੇ ਕਹਿ ਇਹਨਾਂ ਨੂੰ, ਮੈਂ ਕਿਹਾ ਤੁਸੀਂ ਕੰਮ ਬੜੇ ਚੰਗੇ ਕੀਤੇ ਸੀ, ਤੁਹਾਨੂੰ ਉਹ ਬੁਲਾਵੇ।
ਚੱਲ ਕੋਈ ਗੱਲ ਨਹੀਂ, ਤੂੰ ਇਦਾਂ ਕਰ, ਮੇਰੇ ਵਾਸਤੇ ਨਾ ਕੱਪ ਕੁ ਚਾਹ ਬਣਾ, ਓਨਾ ਚਿਰ ਮੈਂ ਦਲਜੀਤ ਨੂੰ ਸਮਝਾਉਂਦੀ ਆ।
ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਚਾਹ, ਤੇ ਆ ਜਾਓ ਫਿਰ।
ਚੱਲ ਮੈਂ ਆ ਗਈ ਓ। ਹੁਣ ਤੈਨੂੰ ਮੰਮੀ ਦਾ ਚੇਤਾ ਆ ਗਿਆ ਵਾ ਵੀ ਮੰਮੀ ਤੁਸੀਂ ਸਮਝਾਓ, ਤੇ ਜਦੋਂ ਮੈਂ ਤੁਹਾਨੂੰ ਸਮਝਾਉਂਦੀ ਹਾਂ ਵੀ ਆਪਣੇ ਹੀ ਕੰਮ ਆਉਂਦੇ ਆ ਤੇ ਜਾ ਕੇ ਕੋਈ ਗੱਲ ਨਹੀਂ ਘਰ, ਤੇ ਮਾਫੀ ਵੀ ਕਾਹਦੀ ਮੰਗਣੀ ਸੀ, ਉਦਾਂ ਹੀ ਘਰ ਚਲ ਜਾਂਦੇ, ਅਗਲਿਆਂ ਨੂੰ ਵੀ ਪਤਾ ਹੁੰਦਾ ਵੀ ਸਾਡੇ ਘਰ ਆਏ ਆ। ਉਦੋਂ ਤੇ ਆਕੜ ਤੇਰੀ ਵੀ ਬਥੇਰੀ ਸੀਗੀ, ਹੁਣ ਮੰਮੀ ਦੀ ਲੋੜ ਪਈ, ਮੰਮੀ ਤੁਸੀਂ ਸਮਝਾਓ। ਮੇਰੇ ਸਮਝਿਆ ਨਾ ਸਮਝਣਾ ਵਾ, ਸਮਝਾਉਣ ਵਾਲੀਆਂ ਤੇ ਤੁਸੀਂ ਜੇ, ਬਥੇਰਾ ਸਮਝਾ ਲੈਂਦੀਆਂ ਜੇ। ਚੱਲ ਝੂਠਾ ਸੱਚਾ ਇੱਕ ਵਾਰ ਕਹਿਣਾ ਤਾਂ ਹੁਣ ਪੈਣਾ ਹੀ ਆ।
ਵੇ ਦਲਜੀਤ, ਮੇਰੀ ਗੱਲ ਸੁਣ ਹਾਂ, ਸਾਰਾ ਦਿਨ ਹਾਂ ਫੋਨ ਦੇ ਵਿੱਚ ਹੀ ਵੜਿਆ ਰਹਿਣਾ ਵਾ। ਸੰਦੀਪ ਆਈ ਸੀ ਮੇਰੇ ਵੱਲ।
ਹਾਂਜੀ।
ਉਹ ਕਹਿਣ ਡਈ ਸੀ ਵੀ ਮੇਰੀ ਗੱਲ ਨਹੀਂ ਮੰਨਣ ਡਿਆ। ਮੈਂ ਕਹਿਣ ਡਈ ਆ ਵੀ ਜੋਬਨ ਘਰ ਚੱਲੀਏ, ਇਹ ਕਹਿੰਦਾ ਨਹੀਂ ਜਾਣਾ। ਤੇ ਕੀ ਬਿਮਾਰੀ ਤੈਨੂੰ, ਜਾਣਾ ਕਿਉਂ ਨਹੀਂਗਾ?
ਮੰਮੀ, ਬਾਹਰ ਮੈਂ ਉਹਨੂੰ ਮਿਲਿਆ ਹੀ ਆ ਨਾ ਦੋ ਤਿੰਨ ਵਾਰੀ, ਉਹ ਬੁਲਾ ਕੇ ਰਾਜੀ ਨਹੀਂ ਆ। ਤੇ ਮੇਰੀ ਗੱਲ ਸੁਣੋ, ਮੈਂ ਘਰ ਕਿਹੜੇ ਮੂੰਹ ਨਾਲ ਜਾਵਾਂ ਹੁਣ? ਮੈਨੂੰ ਸ਼ਰਮ ਆਉਂਦੀ ਆ।
ਮੇਰੀ ਸੁਣ ਲਾ ਸਿੱਧੀ ਪੱਧਰੀ ਗੱਲ, ਰਾਹ ਗਲੀ ਮਿਲਿਆ ਹੋਰ ਗੱਲ ਹੁੰਦੀ ਆ ਤੇ ਘਰ ਗਿਆ ਹੋਰ ਗੱਲ ਹੁੰਦੀ ਆ। ਜੇ ਘਰ ਚਲ ਜਾਏਗਾ ਨਾ, ਤੇਰੀ ਫੀਤੀ ਨਹੀਂ ਲੱਥ ਚੱਲੀ। ਤੂੰ ਇਹ ਗੱਲ ਨਾ ਭਾਵੇਂ ਕਵੀਂ ਵੀ ਮੈਨੂੰ ਮਾਫ ਕਰ ਦੋ, ਜਦੋਂ ਤੂੰ ਘਰ ਹੀ ਚਲ ਗਿਆ, ਅਗਲੇ ਨੂੰ ਆਪੇ ਪਤਾ ਲੱਗ ਜਾਣਾ ਵਾ ਵੀ ਕੋਈ ਗੱਲ ਨਹੀਂ, ਮੇਰੇ ਘਰ ਆ ਗਿਆ ਵਾ। ਹਾਂ, ਜਿਹੜੀਆਂ ਜਿੱਦਾਂ ਨਾ, ਇਹ ਛੱਡ ਦੇਈਦੀਆਂ ਹੁੰਦੀਆਂ ਵਾ।
ਮੰਮੀ, ਮੇਰੀ ਗੱਲ ਸੁਣੋ, ਜਿੱਦ ਕਾਹਦੀ ਕਰਨੀ ਆ? ਸੰਦੀਪ ਹੋ ਕੇ ਆਈ ਹੈ ਨਾ, ਮਾਫੀ ਵੀ ਮੰਗ ਕੇ ਆਈ ਆ। ਕਿੰਨਾ ਕੁ ਮਾਫ ਕੀਤਾ ਉਹਨਾਂ ਨੇ?
ਤੇ ਤੇਰਾ ਵੀ ਭਰਾ ਵਾ, ਗਲਤੀਆਂ ਤਾਂ ਤੂੰ ਕੀਤੀਆਂ। ਸੰਦੀਪ ਭਾਵੇਂ 100 ਵਾਰਾਂ ਜਾਵੇ, ਪਰ ਤੇਰਾ ਜਾਣ ਦਾ ਫਰਜ਼ ਬਣਦਾ ਵਾ। ਤੈਨੂੰ ਪਤਾ ਵਾ ਨਾ, ਲੋੜ ਵੇਲੇ ਆਪਣੇ ਹੀ ਲਾਗੇ ਲੱਗਦੇ ਹੁੰਦੇ ਆ, ਆਂਢ ਗੁਆਂਢ ਤੇ ਤਮਾਸ਼ਾ ਹੀ ਵੇਂਹਦਾ ਹੁੰਦਾ ਵਾ। ਕੋਈ ਨਾ ਮੱਤ ਤੋਂ ਕੰਮ ਲੈ, ਸਿਆਣਾ ਬਣ।
ਮੰਮੀ, ਸਭ ਕੁਝ ਪਤਾ ਵਾ ਨਾ, ਫੇਰ ਹੀ ਮਾਫੀ ਮੰਗਣ ਡਿਆ ਵਾਂ।
ਤੇ ਰਾਵਾਂ ਗਲੀਆਂ 'ਚ ਮਾਫੀਆਂ ਮੰਗੀ ਦੀਆਂ ਹੁੰਦੀਆਂ ਵਾ? ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਿਆ ਵਾ, ਜਿੱਦਾਂ ਦਿਮਾਗ ਖਰਾਬ ਹੋ ਗਿਆ ਹੁੰਦਾ ਵਾ।
ਚਲੋ ਇਹ ਵੀ ਕਰ ਲੈਨੇ ਆ, ਤੁਹਾਡੇ ਨਾਲ ਚੱਲ ਜੰਨਾ ਵਾ। ਚਲੋ ਨਾਲ ਸਾਡੇ ਤੁਸੀਂ ਵੀ ਚਲੋ ਫਿਰ ਮੇਰੇ ਨਾਲ ਚੱਲਦੇ ਆ।
ਤੇ ਮੈਂ ਨਾਲ ਜਾ ਕੇ ਕੀ ਕਰਾਂ? ਤੂੰ ਤਾਂ ਸੰਦੀਪ ਜਾਓ, ਮੈਂ ਬਥੇਰੀ ਵਾਰਾਂ ਗਈ ਆ, ਨਾਲੇ ਮੈਂ ਨਹੀਂ ਅੱਜ ਨਾਲ ਜਾਣਾ।
ਸਮਝਾਉਣਾ ਕਿੰਨੇ ਉਹਨਾਂ ਨੂੰ?
ਗਲਤੀਆਂ ਤੂੰ ਕੀਤੀਆਂ ਵਾ ਨਾ, ਤਾਂ ਹੁਣ ਤੂੰ ਜਾ। ਮੈਂ ਤਾਂ ਆ।
ਉਹ ਨਹੀਂ ਮੰਨਦਾ ਮੰਮੀ, ਮੈਂ ਕੱਲਾ ਮਿਲ ਕੇ ਵੇਖ ਲਿਆ ਉਹਨੂੰ।
ਐਡਾ ਅੰਤਰਾ ਕਿਤੇ ਆਖੇ ਲੱਗਣ ਨਹੀਂ ਡਿਆ ਵੀ ਮੇਰੀ ਮਾਂ ਮੈਨੂੰ ਸਮਝਾਉਣ ਡਈ ਆ। ਚੁੱਪ ਕਰਕੇ ਨਾ ਲੈ ਜਾ ਸੰਦੀਪ ਨੂੰ ਨਾਲ, ਹੋ ਕੇ ਆ ਉਧਰੋਂ। ਇੱਕੋ ਗੱਲ ਹੀ ਕਰੀ ਜਾਂਦਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਵੇਖ ਲਾਂਗੇ ਭਲਾ ਕਿੰਨਾ ਕੁ ਮਾਫ ਕਰਦਾ ਉਹ।
ਤੇਰੇ ਵਰਗੇ ਤਾਂ ਨਹੀਂ ਸਾਰੇ, ਤੂੰ ਤਾਂ ਆਪਣੇ ਵਰਗੇ ਹੀ ਸਮਝੇ ਆ ਵੀ ਜਿੱਦਾਂ ਦਾ ਮੈਂ ਆ, ਉਦਾਂ ਦਾ ਹੀ ਉਹ ਵਾ। ਉਹ ਤਾਂ ਫੇਰ ਵੀ ਚੰਗਾ ਵਾ, ਇੰਨਾ ਕੋਈ ਤੂੰ ਉਹਦੇ ਨਾਲ ਕੀਤਾ, ਫੇਰ ਵੀ ਉਹਦੇ ਦਿਲ ਵਿੱਚ ਰਹਿਮ ਆ ਜਾਂਦਾ ਵਾ। ਤੈਨੂੰ ਤਾਂ ਕਿਤੇ ਮਾਸਾ ਤਰਸ ਨਹੀਂ ਆਉਂਦਾ, ਕਿੱਦਾਂ ਕਿੱਦਾਂ ਦੇ ਉਹਦੇ ਨਾਲ ਕੰਮ ਕਰ ਛੱਡੇ। ਮਾਰਨ ਤੱਕ ਤੇ ਤੂੰ ਚਲ ਗਿਆ ਹਾਂ, ਹੋਰ ਕੀ ਕਰਨਾ ਵਾ? ਤਾਂ ਹੀ ਮੈਂ ਤੇਰੇ ਨਾਲ ਨਹੀਂ ਜਾਣਾ।
ਸੰਦੀਪ।
ਆ ਜਾਓ।
ਹੁਣ ਜਾ ਕੇ ਮੰਮੀ ਦੇ ਕੰਨ ਭਰਤੇ ਸੀ?
ਕੀ ਕਿਹਾ ਮੈਂ ਮੰਮੀ ਨੂੰ?
ਤੈਨੂੰ ਤੇ ਪਤਾ ਨਹੀਂ ਕੀ ਕਿਹਾ ਸੀ।
ਮੈਂ ਬਸ ਇਹੀ ਕਿਹਾ, ਜਦੋਂ ਤੁਸੀਂ ਮੇਰਾ ਨਹੀਂ ਕਹਿਣਾ ਮੰਨਣਾ, ਫਿਰ ਮੈਂ ਮੰਮੀ ਵੱਲ ਹੀ ਜਾਣਾ ਸੀ।
ਉਹ ਮੈਂ ਕਰਾਂ ਕੀ ਜਾ ਕੇ ਯਾਰ ਉੱਥੇ? ਤੁਹਾਡਾ ਸਾਰਿਆਂ ਦਾ ਦਿਮਾਗ ਖਰਾਬ ਹੋ ਗਿਆ ਮੇਰੇ ਹਿਸਾਬ ਨਾਲ।
ਸਾਡਾ ਦਿਮਾਗ ਨਹੀਂ ਖਰਾਬ ਹੋਇਆ, ਦਿਮਾਗ ਤੁਹਾਡਾ ਖਰਾਬ ਹੋਣ ਡਿਆ ਵਾ। ਨਾ ਤੁਸੀਂ ਕੰਮ ਤੇ ਜਾਂਦੇ ਆ, ਨਾ ਤੁਸੀਂ ਉਧਰ ਮਾਫੀ ਮੰਗਣ ਜਾਂਦੇ ਆ।
ਉਹ ਮੰਗ ਆਏ ਮਾਫੀ ਜਾ ਕੇ, ਕੱਲਾ ਬੈਠਾ ਸੀ ਮੋਟਰ ਤੇ।
ਮੋਟਰ ਤੁਸੀਂ ਮੋਟਰ ਤੇ ਜਾਂਦੇ ਮਾਫੀ ਮੰਗਣ, ਤੇ ਤੁਹਾਡੇ ਕੋਲ ਘਰ ਨਹੀਂ ਜਾਇਆ ਜਾਂਦਾ?
ਘਰ ਜਾ ਕੇ ਵੀ ਉਹ ਕੰਮ ਹੋਣੇ ਆ। ਉਹ ਸੰਦੀਪ, ਮੈਂ ਨਹੀਂ ਜਾਣਾ ਯਾਰ, ਸਮਝੋ ਮੇਰੀ ਗੱਲ ਨੂੰ।
ਨਾ ਤੁਸੀਂ
ਜੇ ਉੱਥੇ ਉਹਨਾਂ ਬੇਇੱਜ਼ਤੀ ਕਰਤੀ, ਕੀ ਵਜੂਦ ਰਿਹਾ ਨਾ ਮੇਰਾ ਫਿਰ?
ਕਿਤੇ ਨਹੀਂ ਤੁਹਾਡੀ ਬੇਇੱਜ਼ਤੀ ਹੁੰਦੀ, ਅੱਗੇ ਕਿਹੜਾ ਨਹੀਂ ਹੋਣ ਡਈ। ਚੁੱਪ ਕਰਕੇ ਤੇ ਚਲੋ ਮੇਰੇ ਨਾਲ, ਆ ਜਾਓ। ਹਿੱਲ ਜਾਓ ਹੁਣ।
ਅੰਦਰ ਪਤਾ ਨਹੀਂ ਕੀ ਰੱਖਿਆ ਇਹਨਾਂ ਦਾ, ਅੰਦਰ ਹੀ ਬੈਠੇ ਰਹਿੰਦੇ ਆ।
ਸੀਗਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆਜੋ ਆਜੋ, ਬੈਠੋ ਸੰਦੀਪ, ਮੈਂ ਪਾਣੀ ਲੈ ਕੇ ਆਈ।
ਸੰਦੀਪ, ਤੂੰ ਹਾਂ ਵੀ ਗੱਲ ਕਰ ਲਈ ਇਹਨਾਂ ਨਾਲ, ਠੀਕ ਆ?
ਗੱਲ ਤੁਹਾਨੂੰ ਹੀ ਕਰਨੀ ਪੈਣੀ ਆ, ਕੋਈ ਗੱਲ ਨਹੀਂ, ਮੈਂ ਵੀ ਕਰੂੰਗੀ ਉੱਦਾਂ ਗੱਲ ਉਹਨਾਂ ਨਾਲ।
ਕੋਈ ਗੱਲ ਨਹੀਂ, ਮੈਂ ਜੋਬਨ ਕੋ ਮਾਫੀ ਮੰਗ ਲੂੰਗਾ, ਜੋਤ ਨਾਲ ਗੱਲ ਕਰ ਲਈ।
ਕੋਈ ਗੱਲ ਨਹੀਂ, ਭਾਜੀ ਵੱਧ ਘੱਟ ਕਹਿ ਵੀ ਦੇਣਗੇ ਨਾ ਤੇ ਅੱਗੇ ਔਖੇ ਨਾ ਹੋਇਓ ਹੁਣ।
ਮੈਂ ਕੱਲ ਹੀ ਔਖਾ ਹੋਣਾ ਉਹ ਮਾਫੀ ਮੰਗਣ ਆ ਗਈ ਹੁਣ ਤੇ।
ਆਲੋ ਸੰਦੀਪ ਪਾਣੀ।
ਭਾਜੀ ਗਏ ਕਿਤੇ?
ਹਾਂਜੀ, ਇੱਧਰ ਹੀ ਗਏ ਹੋਣੇ ਵਰਕਸ਼ਾਪ ਵੱਲ, ਮੈਂ ਬੁਲਾ ਕੇ ਲਿਆਉਣੀ ਆ, ਤੁਸੀਂ ਬੈਠੋ ਹੈਂ।
ਠੀਕ ਆ।
ਕੀ ਹੋਇਆ, ਮਗਰ ਆ ਗਏ?
ਮਗਰ ਕੀ ਆਉਣਾ ਸੀ, ਘਰ ਆਏ ਆ ਦਲਜੀਤ ਹੋਣੀ।
ਦਲਜੀਤ ਹੋਣੇ? ਉਹ ਕਰਨਾ ਏ?
ਪਤਾ ਨਹੀਂ, ਤੁਸੀਂ ਆ ਜਾਓ ਹਾਂ ਮਾੜਾ ਜਿਹਾ ਘਰ।
ਅੱਛਾ।
ਤੇ ਮੇਰੀ ਗੱਲ ਇੱਕ ਹੋਰ ਸੁਣੋ, ਜੇ ਕੋਈ ਗੱਲਬਾਤ ਕਰਨਗੇ ਨਾ, ਤੁਸੀਂ ਨਾ ਕੁਛ ਕਿਹੋ, ਹੌਸਲੇ ਨਾਲ ਗੱਲ ਕਰਿਓ ਜਿਹੜੀ ਵੀ ਕਰਨੀ।
ਉਹਨੇ ਕਹਿਣਾ ਕੀ ਆ, ਚਲਾ ਵੇਖੀ ਭਲਾ ਕੀ ਕਹਿੰਦੇ ਆ। ਹੋਰ ਜੀ, ਠੀਕ ਠਾਕ ਹੈ?
ਵਧੀਆ ਜੋਬਨ, ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਲੈ ਆਓ।
ਕੰਮ ਚੱਲਣ ਡਿਆ ਉੱਧਰ?
ਆਹੋ, ਡੇ ਹਾਂ ਕੰਮ ਕਰਨ।
ਅੱਛਾ। ਹਾਂ, ਆਈ ਜਾਂਦਾ ਕੰਮ?
ਕੰਮ ਹੁਣ ਸੀਜ਼ਨ ਵਾ, ਫਿਰ ਕੰਮ ਇਦਾਂ ਹੀ। ਆਹੋ, ਆਈ ਜਾਂਦਾ ਵਾ। ਬਹਿ ਜਾਓ। ਪਾਣੀ ਦਿੱਤਾ?
ਹਾਂਜੀ।
ਜੋਬਨ ਭਾਜੀ, ਅਸੀਂ ਤੁਹਾਡੇ ਨਾਲ ਨਾ ਇੱਕ ਗੱਲ ਹੀ ਕਰਨ ਆਏ ਆ। ਚਲੋ ਗਲਤੀਆਂ ਸਾਡੇ ਕੋਲ ਹੋ ਗਈਆਂ ਵਾ। ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਇਆ ਸੀ ਕਿ ਜਾ ਕੇ ਮਾਫੀ ਮੰਗ ਲਓ, ਇਹ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਸੀ, ਜੋਬਨ ਭਾਜੀ ਮੈਨੂੰ ਮਿਲਿਆ ਸੀ ਤੇ ਮੇਰੇ ਨਾਲ ਬੋਲਦੇ ਨਹੀਂ ਆ। ਜਦੋਂ ਗਲਤੀ ਇਹਨਾਂ ਨੇ ਇਦਾਂ ਦੀ ਕੀਤੀ ਆ, ਤੁਸੀਂ ਵੀ ਸੱਚੇ ਹੀ ਆਪਣੇ ਥਾਂ।
ਜੋਬਨ, ਮੇਰੇ ਕੋਲ ਵੀ ਬਹੁਤ ਗਲਤੀਆਂ ਹੋ ਗਈਆਂ ਵਾਂ। ਚੱਲ ਮੇਰਾ ਵੀਰ ਨਾ ਹੁਣ ਨਾ ਇਦਾਂ ਕਰ। ਮੈਂ ਤੈਨੂੰ ਬਾਹਰ ਮੋਟਰ ਤੇ ਵੀ ਮਿਲਿਆ ਸੀ, ਉੱਥੇ ਵੀ ਗਲਤੀ ਮੰਨੀ ਸੀ। ਹੁਣ ਘਰ ਆ ਗਏ ਆ, ਘਰ ਵੀ ਤੇਰੇ ਕੋਲ ਆ ਕੇ ਮਾਫੀ ਮੰਗਣੀ ਆ। ਹੋਰ ਦੱਸ ਕੀ ਚਾਹੀਦਾ ਵਾ?
ਦਲਜੀਤ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਕਿੰਨੀ ਵਾਰੀ ਆਖਿਆ ਵਾ ਵੀ ਨਾ ਇਦਾਂ ਮੈਨੂੰ ਤੰਗ ਕਰ। ਭਾਬੀ ਹੁਣ ਜਾਂ ਤੇ ਮੈਨੂੰ ਕੋਈ ਮਾੜੀ ਚੰਗੀ ਕਹੀ ਹੋਵੇ ਤੇ ਫਿਰ ਵੀ ਇਹ ਮੈਨੂੰ ਕਹਿੰਦਾ ਚੰਗਾ ਲੱਗੇ। ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ ਇਹਦੇ ਨਾਲ।
ਜੇ ਬੰਬੀ ਤੇ ਜਾਣਾ ਤੇ ਉੱਥੇ ਮਗਰ, ਜੇ ਕੋਈ ਕੰਮ ਕਰਨਾ ਉੱਥੇ ਮਗਰ। ਤੂੰ ਤਾਂ ਮੈਨੂੰ ਤਾਂ ਕਵੇਂ ਨਾ ਬਾਰ-ਬਾਰ ਵੀ ਜੇ ਤੇਰੀ ਮੈਂ ਬੇਇੱਜ਼ਤੀ ਕਰਨ ਡਿਆ, ਮੈਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ ਮੁੜ ਕੇ। ਲੋਕਾਂ ਨੂੰ ਆਪੇ ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ ਵਾ, ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਹੁਣ ਤੁਹਾਡੇ ਵਾਸਤੇ ਵੀ ਇਹੋ ਚੰਗਾ ਵਾ ਵੀ ਚੁੱਪ ਕਰਕੇ ਆਪਣੇ ਘਰ ਜਾਓ ਤੇ ਆਪਣਾ ਕੰਮ ਕਰੋ।
ਜੋਬਨ, ਮੈਂ ਤੇਰੀ ਬੇਇੱਜ਼ਤੀ ਥੋੜੀ ਕਰਨ ਡਿਆ ਵਾਂ। ਮੈਨੂੰ ਵੀ ਨਾ ਆਪਣੀ ਗਲਤੀ ਦਾ ਅਹਿਸਾਸ ਹੋਣ ਡਿਆ ਵਾ, ਤਾਂ ਕਰਕੇ ਨਾ ਬਾਰ-ਬਾਰ ਮੈਂ ਤੇਰੇ ਤਰਲੇ ਮਾਰਨ ਡਿਆ ਵਾਂ। ਤੇ ਮੇਰੀ ਗੱਲ ਸੁਣ, ਹੁਣ ਮੋਟਰ ਤੇ ਵੀ ਗਿਆ ਸੀ, ਹੁਣ ਬੜਾ ਘਰ ਵੀ ਆ ਗਿਆ ਵਾਂ, ਹੁਣ ਵੀ ਮਾਫ ਕਰ ਹੀ ਦੇ ਮੈਨੂੰ ਤੂੰ।
ਚਲੋ ਭਾਜੀ, ਹੁਣ ਮਾਫ ਕਰ ਦਿਓ। ਇਹਨਾਂ ਦੀ ਜ਼ਿੰਮੇਵਾਰੀ ਨਾ ਮੈਂ ਚੁੱਕਦੀ ਹਾਂ, ਹੁਣ ਇਦਾਂ ਦਾ ਕੋਈ ਕੰਮ ਨਹੀਂ ਕਰਨਗੇ।
ਇਸੇ ਕਰਕੇ ਤੇ ਮੈਂ ਤੈਨੂੰ ਕਹਿਣ ਡਿਆ ਵਾਂ, ਜਦੋਂ ਮੈਂ ਤੈਨੂੰ ਸੱਦਿਆ ਨਹੀਂ ਤੇ ਤੂੰ ਟਾਈਮ ਕਿਉਂ ਭੰਨਣ ਡਿਆ ਆਪਣਾ? ਉੱਤੋਂ ਤੂੰ ਡਿਊਟੀ ਵੀ ਨਹੀਂ ਜਾਣ ਡਿਆ। ਹੁਣ ਡਿਊਟੀ ਦਾ ਇਹ ਕੰਮ ਦੇ ਨਾਲ ਕੀ ਦੱਸ ਲੈਣ ਦੇਣ ਹੈਗਾ ਕੋਈ?
ਬੋਲਦੇ ਨਹੀਂ, ਛੱਡੋ ਹਾਂ, ਕਿਉਂ ਡੇ ਜੀ ਇੱਕੋ ਗੱਲ ਤੇ ਜਿੱਦ ਕਰ।
ਉਹ ਮੈਂ ਤੇ ਛੱਡਣ ਡਿਆ ਵਾਂ ਗੱਲ, ਹੁਣ ਇਹ ਛੱਡਣਗੇ ਤੇ ਫੇਰ ਹੀ ਆ।
ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਹੌਸਲੇ ਨਾਲ ਗੱਲ ਕਰਿਓ, ਕਿਉਂ ਡੇ ਜੀ ਇੰਨੀ ਕਾਹਲੀ ਕਰਨ? ਜੇ ਅਗਲਾ ਆਇਆ ਵਾ ਘਰ ਤੇ ਗੱਲ ਤੇ ਸੁਣ ਲਓ ਆਰਾਮ ਨਾਲ।
ਉਹ ਆਇਆ ਵਾ ਸੱਤ ਪੰਜ ਵਾਰੀ ਹੁਣ, ਮੈਂ ਕੀ ਇਹਨਾਂ ਨੂੰ ਕਿਹਾ ਵਾ? ਹੁਣ ਗੱਲ ਹੋਈ ਸੀ ਤੇ ਮੈਂ ਕੋਈ ਮਾੜੀ ਚੰਗੀ ਆਖੀ? ਇਹੋ ਗੱਲ ਹੀ ਕਹੀ ਸੀ ਨਾ ਕਿ ਤੂੰ ਆਪਣਾ ਕੰਮ ਕਰੀ ਜਾ ਤੇ ਮੈਂ ਆਪਣਾ ਕਰੀ ਜਾਂਦਾ। ਇਹ ਚ ਦੱਸੋ ਮੇਰਾ ਕੀ ਗੁਨਾਹ ਵਾ?
ਚੱਲ ਕੋਈ ਗੱਲ ਨਹੀਂ, ਇੰਨਾ ਗੁੱਸਾ ਕਿਉਂ ਡੇ ਜੀ ਕਰਨ?
ਗੁੱਸਾ ਮੈਨੂੰ ਤੇਰੇ ਨਾਲ ਦਲਜੀਤ ਕੋਈ ਨਹੀਂ ਹੋ, ਠੀਕ ਆ ਨਾ? ਤੂੰ ਬਸ ਆਪਣਾ ਕੰਮ ਕਰੀ ਜਾ, ਮੈਂ ਆਪਣਾ ਕਰੀ ਜਾਂਦਾ। ਹਾਂ, ਕੱਲ ਨੂੰ ਮਨ ਭਿੱਜੂਗਾ ਤੇ ਅਸੀਂ ਕੋਈ ਗੱਲ ਨਹੀਂ, ਮਿਲਿਆ ਵਰਤਾਂਗੇ ਇੱਕ ਦੂਜੇ ਨਾਲ। ਠੀਕ ਹੈ।
ਯਾਰ ਜੋਬਨ, ਗੁੱਸਾ ਹੈਗਾ ਹੀ ਆ, ਤਾਂ ਹੀ ਇਦਾਂ ਕਰਨ ਡਿਆ ਵਾਂ। ਅੱਗੇ ਵੀ ਖੇੜੇ ਮੱਥੇ ਮਿਲਦਾ ਸੀ।
ਤੇ ਹੁਣ ਮੈਂ ਸਭ ਕੁਝ ਠੀਕ ਕਰਕੇ ਦੱਸ ਕਿੱਦਾਂ ਦੇ ਤੈਨੂੰ ਇੱਕ ਮਿੰਟ 'ਚ?
ਬੋਲਦੇ ਨਹੀਂ, ਉਹ ਕਿਹੜਾ ਕਹਿਣ ਡਿਆ ਵੀ ਹੁਣੇ ਸਾਰਾ ਕੁਝ ਠੀਕ ਕਰ ਦੋ। ਤੁਸੀਂ ਵੀ ਥੋੜਾ ਬਹੁਤਾ ਸ਼ਾਂਤੀ ਨਾਲ ਕੰਮ ਲਓ ਹਾਂ, ਐਵੇਂ ਗੁੱਸਾ ਕਰੀ ਜਾਣ ਡੇ ਜੀ।
ਉਹ ਭਰਾਵਾ, ਜਿਹੜੀ ਸਜ਼ਾ ਲਾਉਣੀ ਹੈ ਨਾ, ਲਾ ਦੇ ਮੈਨੂੰ।
ਮੈਂ ਕੌਣ ਹੁੰਦਾ ਸਜ਼ਾ ਲਾਉਣ ਵਾਲਾ? ਜੇ ਸਜ਼ਾ ਹੀ ਲਾਉਣੀ ਹੁੰਦੀ ਤੇ ਮੈਂ ਉਦੋਂ ਨਾ ਤੇਰੀ ਸ਼ਿਕਾਇਤ ਲਾਉਂਦਾ। ਮੈਂ ਸਗੋਂ ਸਾਰਿਆਂ ਨੂੰ ਡੱਕਣ ਡਿਆ ਵਾਂ ਵੀ ਇਹਨੂੰ ਕਹਿਓ ਕੱਖ ਨਾ।
ਜਦੋਂ ਗਲਤੀ ਕੀਤੀ ਆ, ਉਹਦੀ ਕੋਈ ਨਾ ਕੋਈ ਸਜ਼ਾ ਹੁੰਦੀ ਆ ਫਿਰ।
ਤੂੰ ਆਪਣੀ ਡਿਊਟੀ ਜਾਇਆ ਕਰ, ਠੀਕ ਹੈ ਨਾ? ਤੇ ਐਵੇਂ ਥਾਂ ਥਾਂ ਤੇ ਹੁਣ ਇਹ ਨਹੀਂ ਵੀ ਕਦੀ ਉੱਥੇ ਗਏ ਤੇ ਉੱਥੇ ਘੇਰ ਲਿਆ ਤੇ ਬਾਹਰ ਗਏ ਤੇ ਬਾਹਰ ਘੇਰ ਲਿਆ।
ਉਹ ਤਾਂ ਤੇ ਮੈਂ ਘਰ ਆ ਗਿਆ ਵਾਂ, ਬਾਹਰ ਲੋਕੀ ਗੱਲਾਂ ਕਰਦੇ ਆ।
ਜੋਤ, ਚਾਹ ਪਾਣੀ ਪਿਆ ਲਓ ਇਹਨਾਂ ਨੂੰ।
ਭਾਜੀ, ਤੁਸੀਂ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਓ, ਇਹਨਾਂ ਦੇ ਮਨ 'ਚ ਵੀ ਗੁੱਸਾ ਹੈਗਾ ਆ। ਕੋਈ ਗੱਲ ਨਹੀਂ, ਤੁਸੀਂ ਆਪ ਆਏ ਜੇ ਨਾ, ਮੈਨੂੰ ਬੜੀ ਖੁਸ਼ੀ ਹੋਈ ਆ ਤੇ ਮੈਂ ਇਹਨਾਂ ਨੂੰ ਹੌਲੀ ਹੌਲੀ ਸਮਝਾਵਾਂਗੀ, ਆਪੇ ਹੌਲੀ ਹੌਲੀ ਮਨ ਬਦਲ ਜਾਣਾ ਹੈ।
ਚਲ ਜੋਤ, ਇੱਕ ਵਾਰੀ ਫੇਰ ਸਮਝਾ ਕੇ ਵੇਖ ਲਈ ਭਾਜੀ ਨੂੰ।
ਕੋਈ ਗੱਲ ਨਹੀਂ ਭਾਬੀ ਜੀ, ਹੌਲੀ ਹੌਲੀ ਨਾ ਮਨਾਉਣਾ ਮੈਨੂੰ। ਸੰਦੀਪ, ਚੱਲ ਚਲੀਏ ਫਿਰ।
ਚਲੋ ਚੰਗਾ ਜੋਤ।
ਹੁਣ ਇਹਨਾਂ ਨੂੰ ਵੀ ਚਾਹੀਦਾ ਆ ਵੀ ਬਹੁਤਾ ਗੁੱਸਾ ਨਾ ਕਰਨ। ਜੇ ਉਹ ਆਪ ਵਿਚਾਰੇ ਘਰ ਆ ਹੀ ਗਏ ਆ ਤੇ ਮਾਫ ਕਰ ਦਿੰਦੇ, ਫਿਰ ਕੀ ਹੋ ਜਾਂਦਾ? ਹੁਣ ਇਹਨਾਂ ਨੂੰ ਹੌਲੀ ਹੌਲੀ ਸਮਝਾਉਂਦੀ ਆ ਵੀ ਕੋਈ ਗੱਲ ਨਹੀਂ, ਜੇ ਉਹ ਆਪ ਮੁੜ ਪਿਆ ਵਾ ਤੇ ਫਿਰ ਕੀ ਹੋਇਆ, ਮਾਫ ਕਰਨ 'ਚ ਕੀ ਹਰਜ ਆ।
ਇੱਥੇ ਜਿੰਦਾ ਵੱਜਾ ਵਾ ਤੇ ਪਤਾ ਨਹੀਂ ਕਿੱਥੇ ਚਲ ਗਿਆ, ਫੋਨ ਕਰਾਂ ਭਲਾ।
ਲੈ ਲਵਲੀ, ਇਹ ਆ ਗਿਆ, ਇੱਕ ਮਿੰਟ।
ਉਹ ਲੈ।
ਹੋਰ ਜੋਬਨ, ਠੀਕ ਠਾਕ?
ਵਧੀਆ, ਠੀਕ ਠਾਕ।
ਤੂੰ ਤੇ ਕਹਿਣ ਡਿਆ ਸੀ ਮੈਂ ਇੱਥੇ ਆ ਤੇ ਤੂੰ ਘਰੋਂ।
ਉਹ ਯਾਰ ਇੱਥੇ ਕੀ ਹੋਣਾ ਸੀ, ਮੈਂ ਤਾਂ ਇੱਥੇ ਡਿਆ ਸੀ ਕੰਮ ਕਰਨਾ ਜਾਂ ਇੱਥੇ ਸ਼ਾਮੀ।
ਹਾਂ। ਆ ਗਿਆ ਸੀ ਕੋਈ?
ਆਉਣਾ ਕਿੰਨੇ ਆ?
ਹਾਂ।
ਆਹੋ ਹੀ ਆ ਕਿ ਕੱਲਾ ਮੇਰੀ ਜਾਨ ਡਿਆ ਖਾਣ।
ਕੌਣ?
ਦਲਜੀਤ।
ਅੱਛਾ ਅੱਛਾ, ਘਰ ਆਇਆ ਸੀ?
ਘਰ ਆਇਆ ਸੀ, ਦੋਵੇਂ ਜਣੇ ਆਏ ਸੀ।
ਠੀਕ ਹੈ ਠੀਕ ਹੈ। ਕੰਮ ਹੀ ਕੋਈ ਕਿ ਜਾਂ ਉਦਾਂ ਹੀ?
ਉਹੋ ਹੀ ਮਾਫੀਆਂ ਮੰਗਣ ਦੇ।
ਅੱਛਾ।
ਇਹਦਾ ਇਰਾਦਾ ਵਾ ਵੀ ਮੈਂ ਹੁਣ ਸੱਚਾ ਹੋ ਜਾ ਕੇ ਹਿਸਾਬ ਨਾਲ ਤੇ ਕੱਲ ਨੂੰ ਵੀ ਮੈਨੂੰ ਨਾ ਕੁਝ ਵੀ ਕਹਿਣ।
ਹੂੰ ਹੂੰ ਹਾਂ।
ਤੇ ਮੈਂ ਕਿਹਾ ਵੀ ਭਰਾ ਮੈਂ ਤੈਨੂੰ ਸੱਦਿਆ, ਜਾਂ ਤੇ ਹੋਵੇ ਮੈਂ ਕਿਹਾ ਤੈਨੂੰ ਕੋਈ ਮਾੜੀ ਚੰਗੀ ਮੈਂ ਕਹੀ ਆ।
ਆਹੋ। ਹੂੰ ਹੂੰ
ਮੈਂ ਕਿਹਾ ਮੈਂ ਤੇ ਉਦੋਂ ਨਹੀਂ ਤੈਨੂੰ ਕੁੱਕਿਆ।
ਆਹੋ, ਅੱਛਾ ਦੋਵੇਂ ਜੀ ਆਏ ਸੀ ਫਿਰ?
ਆਹੋ।
ਠੀਕ ਆ।
ਜੋਤ ਨਾਲ ਡੇ ਗੱਲ ਕਰਨ।
ਹੂੰ।
ਮੁੜ ਕੇ ਮੈਂ ਤੇ ਇੱਧਰ ਡਿਆ ਸੀ ਕੰਮ ਕਰਨ ਤੇ ਮੁੜ ਕੇ ਆਈ ਸੀ ਜੋਤ।
ਅੱਛਾ ਅੱਛਾ।
ਤੇ ਮੈਂ ਤੇ ਕਿਹਾ, ਮੈਂ ਕਿਹਾ ਯਾਰ ਮੈਂ ਤੈਨੂੰ ਕੁਝ ਕਹਿਣ ਨਹੀਂ ਗਾ ਡਿਆ। ਮੈਂ ਕਿਹਾ ਜੇ ਮੈਂ ਬੰਬੀ ਤੇ ਜਾਣਾ ਤੂੰ ਉੱਥੇ ਮਗਰ, ਜੇ ਮੈਂ ਕੋਈ ਕੰਮ ਕਰਨਾ ਤੂੰ ਉੱਥੇ ਮਗਰ। ਮੈਂ ਹੁਣ ਤੂੰ ਘਰ ਆ ਗਿਆ, ਮੈਂ ਕਿਹਾ ਤੂੰ ਆਪਣੀ ਡਿਊਟੀ ਜਾ ਸਕੋ।
ਹੂੰ। ਆਹੋ।
ਇਹ ਨਹੀਂ, ਮੈਂ ਡਿਊਟੀ ਨਹੀਂ ਗਾ ਜਾਣਾ ਉਹਨਾਂ ਚਿਰ ਤੱਕ ਜਦੋਂ ਤੱਕ ਤੂੰ ਮੈਨੂੰ ਮਾਫ ਨਾ ਕਰੇਗਾ। ਮੈਂ ਮਾਫੀ ਮੈਂ ਕਿਹਾ ਤੈਨੂੰ ਕਿਹੜੀ ਕਿਹੜੀ ਚੀਜ਼ ਦੀ ਦਵਾਂ ਦੱਸ।
ਲੈ ਦੱਸ। ਆਹੋ, ਇੱਕ ਗਲਤੀ ਹੋਏ ਤੇ ਫੇਰ ਵਾ ਨਾ।
ਸਹੀ ਹੋ ਗਿਆ, ਉਹਦਾ ਦਿਮਾਗ ਦਾ ਖਰਾਬ ਹੋ ਗਿਆ।
ਭਰਾ 2 ਦਿਨ ਹੋ ਗਏ, ਮੇਰੀ ਬੜੀ ਜਾਨ ਖਾਧੀ ਇਹਨੇ।
ਅੱਛਾ।
ਫੋਨ ਤੇ ਫੋਨ, ਮੈਂ ਤੇ ਚੁੱਕਿਆ ਨਹੀਂ ਪਹਿਲਾਂ 10-15 ਵਾਰੀ, ਤੇ ਮੁੜ ਕੇ ਮੈਂ ਹਾਰ ਕੇ ਕਿਹਾ ਵੀ ਭਰਾ ਇੰਨਾ ਫੋਨ ਨਾ ਕਰਿਆ ਕਰ, ਕੱਲ ਨੂੰ ਕੋਈ ਗੱਲਬਾਤ ਹੋ ਗਈ ਤੇ ਮੈਂ ਕਿਹਾ ਉਹ ਫੇਰ ਨਾ ਸੋਚਣ ਵੀ ਤੂੰ ਹੀ ਰਲਿਆ ਵਾ ਨਾਲ ਇਹਦੇ।
ਉਹ ਯਾਰ ਮੁੜ ਕੇ ਯਾਰ ਅਸੀਂ ਕੀ ਸੋਚਣਾ, ਸਾਨੂੰ ਪਤਾ ਨਹੀਂ ਇਹਦਾ ਕਿੱਦਾਂ ਦਾ ਵਾ ਇਹ।
ਹੈਂ? ਅਹੇ ਤੂੰ ਉਹਦੇ ਕੋਲ ਜਾ, ਉਹਨੂੰ ਪੁੱਛ ਤੇਰੀ ਮੰਨਦਾ। ਮੈਂ ਭਰਾ ਮੇਰੀ ਨਹੀਂ ਮੰਨਦਾ।
ਬੜੇ ਜਣਿਆਂ ਨੂੰ ਇੱਕ ਨੂੰ ਕਹਿਣ ਡਿਆ ਵਾ, ਤਾਇਆ ਜੀ ਨੂੰ ਵੱਖਰਾ, ਡੈਡੀ ਨੂੰ ਵੱਖਰਾ, ਮੰਮੀ ਨੂੰ ਵੱਖਰਾ।
ਆਹ। ਹੁਣ ਜੋ ਲੋਕਾਂ ਦੇ ਤਰਲੇ ਮਾਰਨ ਡਿਆ ਵਾ ਤੇ ਉਦੋਂ ਸੰਭਲ ਜਾਂਦਾ।
ਨਹੀਂ, ਇਹਨੂੰ ਲੱਗਾ ਰਹਿਣ ਦੇ ਫਾਹੇ ਅਜੇ।
ਚਲ ਗਿਆ ਵਾ ਹੁਣ ਕਿ ਘਰੇ ਹੀ ਆ?
ਚਲ ਗਏ ਹੁਣੇ, ਮੈਂ ਤੇ ਆ ਗਿਆ ਇੱਧਰ ਨੂੰ। ਮੈਂ ਕਿਹਾ ਭਰਾ ਮੇਰੇ ਕੋਲ ਨਹੀਂ ਸਿਰ ਖਪਾਈ ਹੁੰਦੀ ਤੁਹਾਡੇ ਨਾਲ। ਚਲਾ ਉਹ ਟਰੈਕਟਰ ਵੇਖੀਏ ਪਹਿਲਾਂ, ਉਹ ਕੰਮ ਕਰਨਾ ਯਾਰ ਇੱਕ ਦੋ।
ਮੇਰੀ ਗੱਲ ਸੁਣੋ, ਦੋਵੇਂ ਜਣੇ ਗਏ ਤੇ ਹੈਗੇ ਆ ਉੱਧਰ, ਵੇਖੋ ਹੁਣ ਕੀ ਗੱਲ ਕਰਕੇ ਆਉਂਦੇ ਆ। ਮੈਨੂੰ ਤੇ ਦਲਜੀਤ ਕਹਿੰਦਾ ਸੀ ਵੀ ਮੰਮੀ ਨਾਲ ਚਲੋ, ਮੈਂ ਕਿਹਾ ਮੈਂ ਨੀ ਗਾ ਜਾਣਾ, ਮੈਂ ਬਥੇਰੀ ਵਾਰਾਂ ਗਈ ਆ, ਤੁਹਾਡੀਆਂ ਗਲਤੀਆਂ ਤੋਂ ਤੁਸੀਂ ਜਾਓ।
ਤੂੰ ਚੰਗਾ ਕੀਤਾ ਜਵਾਬ ਦੇਤਾ, ਇਹ ਤੇ ਬੇਇੱਜ਼ਤੀ ਕਰਾਉਣ ਵਾਲੀ ਗੱਲ ਹੋਵੇ ਇਹਨਾਂ ਨਾਲ ਜਾ ਕੇ।
ਹੋਰ ਕੀ ਆ, ਨਾਲੇ ਨਾ ਗਲਤੀਆਂ ਤੂੰ ਕੀਤੀਆਂ ਤੇ ਮਾਫੀ ਮੰਗੇਗਾ ਤੇ ਤੈਨੂੰ ਵੀ ਪਤਾ ਹੋਊ ਤਾਂ ਅਗਲੇ ਨੂੰ ਪਤਾ ਹੋਊ ਵੀ ਮੇਰੇ ਘਰ ਆਏ ਆ। ਮੈਂ ਐਵੇਂ ਵਿੱਚ ਵਿੱਚ ਵੜਦੀ ਫਿਰਾਂ।
ਰਮਨ ਇਹਨੇ ਮਾਫੀ ਮੰਗਣੀ ਨਹੀਂ।
ਹੋਊਗਾ ਫੇਰ ਕੋਈ ਮਤਲਬ ਕਿ ਚੱਲ ਮੈਂ ਤੇ ਇਹ ਚਾਹੁੰਦੀ ਆ ਵੀ ਦੋਵੇਂ ਭਰਾ ਫੇਰ ਅੱਗੇ ਤੋਂ ਇਕੱਠੇ ਹੀ ਰਹਿਣ ਡੈ ਪੈਣ।
ਮੇਰੀ ਗੱਲ ਸੁਣ, ਜਦੋਂ ਇਹ ਕਿਤੇ ਆਉਣਗੇ ਨਾ ਮਾਫੀ ਮੰਗ ਕੇ ਤੇ ਸੰਦੀਪ ਦੇ ਸਾਹਮਣੇ ਗੱਲਾਂ ਕਰਨੀਆਂ ਸਾਰੀਆਂ ਵੀ ਜੇ ਹੁਣ ਕੋਈ ਗੱਲਬਾਤ ਹੋ ਗਈ ਨਾ ਤੇ ਤੁਸੀਂ ਜ਼ਿੰਮੇਵਾਰ ਹੋਗੇ ਦੋਵੇਂ ਜੀ।
ਕੋਈ ਗੱਲ ਨਹੀਂ, ਆ ਤੇ ਲੈਣ ਦੋ, ਭਲਾ ਪਤਾ ਲੱਗ ਜੇ ਕਿਹੜੇ ਮੂੰਹ ਬੋਲੇ ਆ ਉਹ।
ਆ ਗਏ ਪੁੱਤ?
ਉਹਨਾਂ ਡਰ ਜੀ ਕਾਹਦਾ ਵਾ, ਹੁਣ ਗਏ ਆ ਉਹਦੇ ਘਰ ਜਾ ਕੇ ਮਾਫੀ ਵੀ ਮੰਗੀ ਆ, ਸਿੱਧੇ ਮੂੰਹ ਬੁਲਾ ਕੇ ਰਾਜੀ ਨਹੀਂ ਆ।
ਉਹ ਚੱਲ ਪੁੱਤ ਗੁੱਸਾ ਨਾ ਕਰ।
ਉਹ ਗੁੱਸਾ ਡਰ ਜੀ ਕਾਹਦਾ ਕਰਨਾ ਵਾ, ਤੁਹਾਡੇ ਕੋਲ ਮਾਫੀ ਮੰਗੀ ਆ, ਹਰੇਕ ਕੋ ਮਾਫੀ ਮੰਗਣ ਡਿਆ ਵਾਂ। ਉਹ ਭਾਰਾਂ ਦੇ ਪਈ ਜਾਂਦਾ ਹੁਣ ਫਿਰ ਵੀ।
ਉਹ ਚੱਲ ਪੁੱਤ ਕੋਈ ਗੱਲ ਨਹੀਂ ਆ, ਗੁੱਸਾ ਉਹਦੇ ਮਨ ਦੇ ਵਿੱਚ, ਤੁਸੀਂ ਇੱਕ ਦੋ ਵਾਰੀ ਜਾਓਗੇ ਤੇ ਉਹਨੇ ਹੋ ਜਾਣਾ ਠੀਕ।
ਉਹ ਡਰ ਜੀ ਘਰ ਵੀ ਚਲ ਗਏ ਆ ਹੁਣ, ਬਾਹਰ ਵੀ ਮਿਲ ਲਿਆ ਵਾ, ਤੁਹਾਨੂੰ ਵੀ ਕਹਤਾ ਮਾਫੀ ਦੇ ਦਿਓ, ਹੋਰ ਇਹ ਤੋਂ ਵੱਧ ਕੀ ਕਰ ਲਈ ਆਪਾਂ?
ਚੱਲ ਕੋਈ ਗੱਲ ਨਹੀਂ, ਉਹਦੇ ਮਨ 'ਚ ਗੁੱਸਾ ਵਾ, ਬੁੜਕ ਕੇ ਨਾ ਪੈ ਸਕੋ ਤੂੰ, ਕੋਈ ਗੱਲ ਨਹੀਂ, ਬੋਲਣ ਡੈ ਪਊਗਾ।
ਗੁੱਸਾ ਮੰਮੀ ਭਾਈ ਨਹੀਂ ਕਾਹਦਾ ਵਾ ਹੁਣ।
ਮੈਂ ਸਮਝਾਉਂਗੀ ਉਹਨੂੰ ਵੀ ਤੇਰੇ ਘਰ ਤੇ ਆ ਗਿਆ ਸੀ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ।
ਇਹ ਜੋਤ ਵੀ ਸਮਝਾਉਣ ਡਈ ਆ ਉਹਨੂੰ, ਚਲ ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਹੋ ਗਈ,
ਤੇ ਫਿਰ ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ।
ਮੰਮੀ, ਉਦੋਂ ਤੇ ਜੋਤ ਵੀ ਕਹਿੰਦੀ ਸੀ ਕਿ ਦਲਜੀਤ ਆਪ ਆ ਕੇ ਮਾਫੀ ਮੰਗੇ, ਹੁਣ ਤੇ ਅਸੀਂ ਖੁਦ ਚੱਲ ਗਏ ਆਪ ਦੋਵੇਂ ਜਾਣੇ।
ਤੇਰੇ ਨਾਲ ਵੀ ਨਹੀਂ ਬੋਲੀ ਚੰਗੀ ਤਰ੍ਹਾਂ?
ਸਾਡੇ ਨਾਲ ਤਾਂ ਬੋਲੀ ਆ, ਭਾਜੀ ਨਹੀਂ ਬੋਲੇ ਸਿੱਧੇ ਮੂੰਹ।
ਮੰਮੀ, ਉਹ ਵਿਚਾਰੀ ਬੁਲਾਉਣ ਡਈ ਆ, ਉਹ ਹੀ ਨਹੀਂ ਬੁਲਾਉਂਦਾ ਹੁਣ।
ਚੱਲ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਆਪੇ ਉਹਨੂੰ ਸਮਝਾ ਲੂੰਗੀ। ਮੇਰੇ ਆਖੇ ਉਹਨੇ ਸਮਝ ਜਾਣਾ ਵਾ।
ਮੰਮੀ, ਬਾਅਦ ਚ ਤੁਸੀਂ ਕਿਹੋ ਨਾ ਕਿ ਇਹ ਦੋਵੇਂ ਜਾਣੇ ਗਏ ਨਹੀਂ ਉਧਰ, ਹੁਣ ਤੇ ਅਸੀਂ ਹੋ ਆਏ ਆ, ਗਲਤੀ ਹੁਣ ਉਹਨਾਂ ਦੀ ਆ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਸਾਨੂੰ ਪਤਾ ਵੀ ਤੁਸੀਂ ਹੋ ਆਏ ਜੇ, ਮਿਲਦਾ ਨਾ ਕਿਤੇ ਰਾਹ ਖੜੇ ਤੇ ਮੈਂ ਸਮਝਾਵਾਂ ਉਹਨੂੰ ਫਿਰ।
ਡੈਡੀ ਜੀ, ਤੁਸੀਂ ਵੀ ਘਰ ਜਾ ਹੀ ਸਕਦੇ ਹੋ, ਤੁਸੀਂ ਇੰਨੀ ਗੱਲ ਕਹੀ ਜਾਂਦੇ ਰਾਹ ਖੜੇ ਮਿਲ ਜੂਗਾ।
ਉਹ ਪੁੱਤ ਘਰ
ਕੋਈ ਗੱਲ ਨਹੀਂ, ਅਸੀਂ ਦੋਵੇਂ ਜਣੇ ਘਰ ਚਲ ਜਾਂਗੇ ਜੇ ਤੂੰ ਕਹਿੰਦਾ ਵਾ ਤੇ। ਘਰ ਜਾ ਕੇ ਗੱਲ ਕਰ ਲਾ।
ਤੁਸੀਂ ਨਾਲ ਹੀ ਚੱਲ ਜਾਂਦੇ ਆ, ਤੁਹਾਨੂੰ ਪਤਾ ਲੱਗ ਜਾਣਾ ਕੀ ਹੋਇਆ ਵਾ। ਤੁਹਾਨੂੰ ਮੈਂ ਕਹਿਣ ਵੀ ਡਿਆ ਵਾਂ।
ਉਹ ਪੁੱਤ ਅਸੀਂ ਤੇ ਤਾਂ ਨਹੀਂ ਗਏ ਵੀ ਤਾਏ ਤੇਰੇ ਨੇ ਗੁੱਸਾ ਕਰਨਾ ਵੀ ਇਹਨਾਂ ਨੇ ਘਰ ਵੱਢ ਖਾ ਲਿਆ ਵਾ, ਮੁੰਡਾ ਕਾਹਦਾ ਲੈ ਲਿਆ ਇਹਨਾਂ ਨੇ।
ਉਹ ਤਾਏ ਹੋਣੇ ਆ ਨਹੀਂ ਘਰ, ਉਹ ਸ਼ਹਿਰ ਗਏ ਮੇਰੇ ਸਾਹ ਨਾਲ ਕਿਤੇ।
ਪਰ ਸਾਨੂੰ ਥੋੜਾ ਪਤਾ ਵੀ ਸ਼ਹਿਰ ਗਏ ਆ। ਹੁਣ ਗਰਮ ਨਾ ਹੋ, ਕੋਈ ਗੱਲ ਨਹੀਂ। ਉਦੋਂ ਤਾਂ ਤੂੰ ਵੀ ਨਹੀਂ ਆਖੇ ਲੱਗਦਾ ਹੁੰਦਾ, ਬਥੇਰਾ ਤੈਨੂੰ ਸਮਝਾਇਆ ਸੀ।
ਆਹ ਫਿਰ ਪਿਛਲੀਆਂ ਗੱਲਾਂ ਪੁੱਟ ਲਓ ਹੁਣ।
ਆ ਚੰਗਾ, ਜਾ ਕੇ ਤੇ ਰੋਟੀ ਪਾਣੀ ਖਾ, ਐਵੇਂ ਔਖਾ ਨਾ ਹੋਈ ਜਾ। ਹੋਰ ਗੱਲਾਂ ਛੱਡ, ਮਹਾਂ ਤੈਨੂੰ ਨੌਕਰੀ ਜੁੜੀ ਆ, ਹੁਣ ਆਪਣੀ ਨੌਕਰੀ ਤੇ ਜਾਇਆ ਕਰ ਚੁੱਪ ਕਰਕੇ। ਮੂੰਹ ਅੱਡ ਕੇ ਤੇ ਘਰ ਬੈਠਾ ਰਹਿਣਾ ਹੁੰਨਾ ਵਾ, ਉੱਥੇ ਜਾਵੇਂਗਾ ਤੇ ਤਾਂ ਹੀ ਚਾਰ ਪੈਸੇ ਆਉਣੇ ਆ।
ਉਹ ਕੋਈ ਗੱਲ ਨਹੀਂ, ਚਲੀ ਜਾਣਾ ਵਾ, ਇਹਦੇ ਪਿੱਛੇ ਲੱਗ ਕੇ ਨੌਕਰੀ ਨਾ ਗਵਾਉਣੀ ਹੁਣ ਮੈਂ।
ਕਦੋਂ ਜਾਣਾ ਵਾ? ਨੌਕਰੀ ਤਾਂ ਹੁਣ ਮਿਲੀ ਆ ਨਾ, ਤੂੰ ਝੋਨਾ ਲਾਉਣ ਵੱਲ ਹੋਣ ਡਿਆ ਵਾ ਵੀ ਪੈਲੀ ਵਿਹਲੀ ਪਈ ਆ ਤੇ ਮੈਂ ਝੋਨਾ ਹੀ ਲਾਣਾ ਕਿਤੇ। ਉਹਨੇ ਤਾਂ ਨਹੀਂ ਲਾ ਕੇ ਦੇਣਾ ਤੇ ਨਾ ਤੇਰੇ ਪਿਓ ਨੇ ਲਾ ਕੇ ਦੇਣਾ ਵਾ।
ਨਾਲੇ ਔਖਾ ਉਹ ਕਾਹਦੀ ਲਈ ਹੋਣ ਡਿਆ? ਉਹਨੇ ਤੇ ਤੈਨੂੰ ਰਖਾਇਆ ਨੌਕਰੀ ਤੇ।
ਉਹ ਜੇ ਉਹਨੇ ਨੌਕਰੀ ਤੇ ਰਖਾਈ ਦਿੱਤਾ ਵਾ, ਉਹਨੇ ਕਿਹੜਾ ਅਹਿਸਾਨ ਕੀਤਾ ਵਾ? ਮੈਂ ਆਪਣੇ ਪੈਸੇ ਲਾਏ ਸੀ।
ਤੇ ਤੂੰ ਆਪਣੇ ਲਾਉਣੇ ਸੀ, ਅੱਗੇ ਉਹਨੇ ਲਾ ਕੇ ਵੇਖ ਹੀ ਲਿਆ ਤੇਰੇ ਵੱਲ ਕੀ ਕਰਤਾ ਉਹਨੇ।
ਉਹ ਡੈਡੀ ਦੇ ਦਿੱਤੇ ਪੈਸੇ, ਰੱਖੇ ਤੇ ਨਹੀਂ ਮੈਂ।
ਤੇ ਦੇਣੇ ਹੀ ਪੈਣੇ ਸੀ ਪੁੱਤ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ?
ਉਹਨੂੰ ਨਾ ਜਾ ਕੇ ਸਮਝਾਇਓ ਤੇ ਮੇਰੇ ਗੱਲ ਪਈ ਜਾਇਓ ਫਿਰ।
ਚਲੋ ਕੋਈ ਗੱਲ ਨਹੀਂ, ਛੱਡੋ ਜੋ ਹੋ ਗਿਆ ਵਾ, ਮਾਫੀ ਮੰਗ ਆਏ ਆ ਨਾ, ਆਪੇ ਮਾਫ ਕਰ ਦੇਣਾ ਉਹਨੇ।
ਉਹ ਮੈਨੂੰ ਨਹੀਂ ਲੱਗਦਾ ਸੰਦੀਪ ਉਹਨੇ ਬੋਲਣਾ ਮੇਰੇ ਨਾਲ।
ਕੱਲ ਨੂੰ ਕਹਿਣਗੇ ਤੇ ਨਹੀਂ ਆਏ ਨਹੀਂ ਇੱਧਰ, ਅਸੀਂ ਤੇ ਆਪਣੇ ਥਾਂ ਸੱਚੇ ਆ ਨਾ ਹੁਣ।
ਉਹ ਕੋਈ ਗੱਲ ਨਹੀਂ, ਦੋ ਚਾਰ ਦਿਨ ਦਾ ਗੁੱਸਾ ਬੰਦੇ ਨੂੰ ਹੁੰਦਾ ਵਾ, ਆਪੇ ਟਲ ਜਾਣਾ ਵਾ। ਇੱਕੋ ਗੱਲ ਨਾ ਕਰੀ ਜਾ।
ਚੰਗਾ ਮੰਮੀ, 2-4 ਦਿਨ ਦਾ ਗੁੱਸਾ ਵਾ, 10 ਦਿਨ ਹੋ ਗਏ ਮਗਰ ਪਏ ਨੂੰ ਮੈਨੂੰ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਵੀ ਸਮਝਾਉਂਦੇ ਆ।
ਤੇ ਤੂੰ ਪੁੱਤ ਚੰਗੇ ਕੰਮ ਕੀਤੇ ਸੀ, ਤੂੰ ਵੀ ਦੱਸ ਮੈਨੂੰ।
ਉਹ ਮੈਂ ਗਲਤੀ ਮੰਨਣ ਤੇ ਡਿਆ ਵਾਂ, ਹੁਣ ਪੈਰੀ ਪੈ ਜਾਂਦੀ ਜਾ ਕੇ।
ਉਹਦੀ ਜਗ੍ਹਾ ਤੁਸੀਂ ਹੁੰਦੇ ਤੇ ਤੁਸੀਂ ਮਾਫ ਕਰ ਦੇਣਾ ਸੀ, ਤੁਸੀਂ ਵੀ ਇਦਾਂ ਹੀ ਕਰਨਾ ਸੀ ਨਾ।
ਇਹ ਨੀ, ਇਹ ਗੱਲ ਨੀ ਨਾ ਸੋਚਦਾ, ਉਹਦੇ ਦੁਆਲੇ ਚੜੀ ਜਾਣ ਡਿਆ ਵਾ, ਉਹ ਏਦਾਂ ਤਾਂ ਉਹ ਏਦਾਂ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਵਾ, ਔਖੇ ਨਾ ਹੋਇਆ ਕਰੋ, ਜਿਹੜੀ ਵੀ ਗੱਲ ਕਰਨੀ ਹੁੰਦੀ ਨਾ ਹੌਸਲੇ ਨਾਲ ਕਰਿਆ ਕਰੋ।
ਇਹਨੂੰ ਤੇ ਬੋਲਣ ਦਾ ਨਹੀਂ ਸੰਦੀਪ ਪਤਾ ਕਿੱਦਾਂ ਪੈਂਦਾ ਵਾ ਭੱਬਾਂ ਲੈ ਲੈ।
ਸੰਦੀਪ, ਉੱਥੇ ਮੈਂ ਹੌਸਲੇ ਨਾਲ ਗੱਲ ਕੀਤੀ ਨਾ, ਉੱਥੇ ਕੋਈ ਬੋਲਿਆ ਸੀ?
ਜੇ ਉੱਥੇ ਹੌਸਲੇ ਨਾ ਕੀਤੀ ਤੇ ਪਿਓ ਨਾਲ ਕਿੱਦਾਂ ਬੋਲਣ ਡਿਆ ਉੱਚੀ ਉੱਚੀ?
ਇਹੋ ਗੱਲ ਕਹਿਣ ਡਿਆ ਵਾਂ ਕਿ ਉਹਨੂੰ ਸਮਝਾਉਂਦੇ ਕਿਤੇ ਪਹਿਲਾਂ ਤੇ ਮੇਰੇ ਨਾਲ ਵੀ ਚੰਗਾ ਬੋਲਦਾ।
ਕਹਿਣ ਡਿਆ ਵਾ ਅਸੀਂ ਤੇ ਨਹੀਂ, ਉਹਨੂੰ ਸਮਝਾਉਣ ਦੀ ਗੱਲ ਕਰੀ ਜਾਣ ਡਿਆ ਵਾ, ਜਦੋਂ ਤੈਨੂੰ ਸਮਝਾਉਂਦੇ ਆ ਤੂੰ ਸਮਝ ਗਿਆ ਵਾ।
ਕਿੰਨਾ ਸਮਝਾਇਆ ਸੀ ਤੈਨੂੰ ਮੈਂ? ਤੂੰ ਮੇਰੇ ਆਖੇ ਲੱਗਾ ਜਾਂ ਪਿਓ ਆਪਣੇ ਦੇ ਲੱਗਾ? ਹਾਂ।
ਵਾਰ ਨੂੰ ਤਲਵਾਰਾਂ ਮਾਰਦਾ ਸੀ ਉਦੋਂ ਇਹ। ਬੰਦੇ ਨੂੰ ਬੰਦਾ ਨਹੀਂ ਸਮਝਦਾ ਇਹ, ਵੀ ਬੰਦਾ ਵੀ ਕੋਈ ਹੁੰਦਾ।
ਹੁਣ ਪਿਓ ਦੇ ਦੁਆਲੇ ਚੜ, ਪਿਓ ਨੂੰ ਟਵਾਂ
ਪਿਓ ਨੂੰ ਮੈਂ ਕੀ ਕਹਿਣਾ ਵਾ? ਪਿਓ ਨੂੰ ਤੇ ਇਹੋ ਹੀ ਕਹਿਣ ਡਿਆ ਵਾ ਕਿ ਉਹਨੂੰ ਸਮਝਾਵੇ।
ਤੇਰੀਆਂ ਗਲਤੀਆਂ ਤੇਰੇ ਗਾੜੀ ਆਉਣ ਡਈਆਂ ਵਾ।
ਹੋਰ ਪਤਾ ਮੈਂ ਕੀ ਕਹਿਤਾ ਵਾ?
ਸਾਡੇ ਦੁਆਲੇ ਨਾ ਹੋ, ਜਾ ਕੇ ਕੰਮ ਕਰ। ਜਾਂ ਸੰਦੀਪ ਨੂੰ ਰੋਟੀ ਦੇ, ਰੋਟੀ ਖਾਵੇ। ਐਵੇਂ ਰੌਲਾ ਪਾਈ ਜਾਂਦਾ ਵਾ।
ਕਿੱਦਾਂ ਖੜੱਪੇ ਸਾਪਾਂ ਨੂੰ ਫਿੰਡ ਚੁੱਕਦਾ।
ਕਰਤੂਤ ਤੇ ਇਹਦੀ ਨਹੀਂ ਚੰਗੀ, ਕਸੂਰ ਤੇ ਇਹਦਾ ਵਾ। ਤੁਹਾਨੂੰ ਕੀ ਕਹਿਣਾ ਵਾ? ਤੁਸੀਂ ਸਮਝਾਓ, ਤੁਸੀਂ ਸਮਝਾਓ। ਜੇ ਤੂੰ ਨਹੀਂ ਸਾਡੇ ਆਖਿਆ ਸਮਝਦਾ ਤਾਂ ਉਹ ਸਮਝਦਾ ਵਾ, ਜਿਹਦੇ ਨਾਲ ਤੂੰ ਇੰਨੇ ਕੰਮ ਕੀਤੇ ਆ।